ਅ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਬੀਐਸਐਫ ਤੇ ਪੰਜਾਬ ਪੁਲਿਸ ਲਗਾਤਾਰ ਜਿਹੜੇ ਸਮਗਲਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ। ਇਸੇ ਤਹਿਤ ਅ, ਜਿਹੜਾ ਡੱਲ ਪਿੰਡ ਦੇ ਵਿੱਚ ਇੱਕ ਇਨਫੋਰਮੇਸ਼ਨ ਜਿਹੜੀ ਆ ਉਹ ਪੁਲਿਸ ਵੱਲੋਂ ਤੇ ਆਪਣੇ ਆਮ ਲੋਕਾਂ ਵੱਲੋਂ ਡਿਵੈਲਪ ਹੋਈ ਸੀ ਅ, ਕਿ ਇੱਕ ਨੌਜਵਾਨ ਵਿਅਕਤੀ ਨਾ ਕਣਕ ਦੇ ਵਿੱਚ, ਪਿੰਡ ਦਾ ਵਾਸੀ ਨਹੀਂ ਹੈ ਤੇ ਕਣਕ ਦੇ ਵਿੱਚ ਕੁਝ ਲੱਭ ਰਿਹਾ। ਤੁਰੰਤ ਕਾਰਵਾਈ ਕਰਦੇ ਹੋਏ ਬੀਐਸਐਫ ਤੇ ਪੰਜਾਬ ਪੁਲਿਸ ਨੇ ਉਹਨੂੰ ਕਾਬੂ ਕੀਤਾ। ਜਦੋਂ ਇਹਦੀ ਵੈਰੀਫਿਕੇਸ਼ਨ ਕੀਤੀ ਗਈ ਤੇ ਪਤਾ ਲੱਗਾ ਵੀ ਇਹਨੇ ਡਰੋਨ ਰਾਹੀਂ ਗਤੀਵਿਧੀ ਕਰਦੇ ਹੋਏ ਇੱਕ ਜਿਹੜਾ ਹੈਰੋਇਨ ਹੈ ਉਹ ਪਾਕਿਸਤਾਨ ਤੋਂ ਭਾਰਤ ਮੰਗਵਾਇਆ। ਇਹਨੂੰ ਤੁਰੰਤ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਇਸ ਦੇ ਖਿਲਾਫ ਐਫ ਆਈ ਆਰ ਨੰਬਰ ਤੀਹ ਡੇਟਡ ਜਿਹੜੀ ਹੈਗੀ ਆ ਉੱਨੀ ਤਿੰਨ ਚੌਵੀ, ਅੰਡਰ ਸੈਕਸ਼ਨ ਜਿਹੜੀ ਦਸ, ਗਿਆਰਾਂ, ਬਾਰਾਂ ਏਅਰਕ੍ਰਾਫਟ ਐਕਟ ਤੇ ਤੇ ਇੱਕੀ ਐਨਡੀਪੀਐਸ ਐਕਟ ਦਰਜ ਰਜਿਸਟਰ ਕਰ ਲਿਆ। ਇਹਨੂੰ ਗ੍ਰਿਫਤਾਰ ਕਰਕੇ ਤੇ ਇਹਨੂੰ ਪੇਸ਼ ਅਦਾਲਤ ਕੀਤਾ ਗਿਆ। ਅਦਾਲਤ ਦੇ ਵਿੱਚ ਇਸ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਦੌਰਾਨੇ ਰਿਮਾਂਡ ਇਹਦੇ ਕੋਲੋਂ ਪੁੱਛਗਿੱਛ ਕਰਦੇ ਹੋਏ ਤੇ ਇਹਨੇ ਜਿਹੜੀ ਫਰਦ ਇਨਕਸ਼ਾਫ ਮੁਤਾਬਕ ਅੱਧਾ ਕਿਲੋ ਹੈਰੋਇਨ ਜਿਹੜੀ ਆ ਉਹ ਰਿਕਵਰ ਕਰਾਈ ਹੈ, ਜਿਹਨੂੰ ਕਬਜ਼ੇ ਵਿੱਚ ਲੈ ਕੇ ਤੇ ਅੱਜ ਫਿਰ ਪੇਸ਼ ਅਦਾਲਤ ਕੀਤਾ ਗਿਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਇਸ ਗਤੀਵਿਧੀ ਦੇ ਵਿੱਚ ਸ਼ਾਮਲ ਹੋਰ ਦੋ ਵਿਅਕਤੀ ਸੀ, ਇੱਕ ਦਾ ਨਾਮ ਜੇਪੀ ਸਿੰਘ ਤੇ ਦੂਜੇ ਦਾ ਦਵਿੰਦਰ ਸਿੰਘ ਸੀ। ਇਹਨਾਂ ਨੂੰ ਵੀ ਇਸ ਮੁਕੱਦਮੇ ਦੇ ਵਿੱਚ ਜਿਹੜਾ ਵਾ ਨਾਮਜ਼ਦ ਕੀਤਾ ਸੀ। ਇਹਦੇ ਵਿੱਚ ਜਿਹੜਾ ਜੇਪੀ ਸਿੰਘ ਦੂਸਰਾ ਦੋਸ਼ੀ ਕੁਹਾੜਕੇ ਦਾ ਰਹਿਣ ਵਾਲਾ, ਇਹਨੂੰ ਵੀ ਗ੍ਰਿਫਤਾਰ ਕਰ ਲਿਆ ਤੇ ਦਵਿੰਦਰ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਹਰ ਉਪਰਾਲਾ ਕੀਤਾ ਜਾ ਰਿਹਾ, ਕਿਉਂਕਿ ਇਹ ਐਕਟੀਵਿਟੀ ਡਰੋਨ ਰਾਹੀਂ ਆਈ ਆ। ਜਿਹੜੀ ਮੌਕੇ ਦੀ ਐਵੀਡੈਂਸ ਕਲੈਕਟ ਹੋਈ ਸੀ, ਉਸ ਮੁਤਾਬਕ ਜਿਹੜਾ ਵਾ ਡਰੋਨ ਆ ਉਹ ਸਮਾਨ ਸੁੱਟ ਕੇ ਤੇ ਵਾਪਸ ਚਲਾ ਗਿਆ ਸੀ। ਸੋ ਮੁਕੱਦਮਾ ਜਿਹੜਾ ਇਹਦੇ ਵਿੱਚ ਦਰਜ ਕਰ ਲਿਆ, ਇਹਦੀ ਤਫਤੀਸ਼ ਜਾਰੀ ਆ। ਇਹਦੀ ਹਰ ਟੈਕਨੀਕਲ ਤਰੀਕੇ ਨਾਲ ਹੋਰ ਵੀ ਤਫਤੀਸ਼ ਕੀਤੀ ਜਾਊਗੀ। ਦੂਸਰਾ, ਮੈਂ ਇੱਥੇ ਜਿਹੜੇ ਇਸ ਸਮਗਲਰ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਹੈ ਉਹਨਾਂ ਨੂੰ ਤਾੜਨਾ ਵੀ ਦਿੰਦਾ ਕਿ ਆਪਣੀਆਂ ਇਹਨਾਂ ਗਤੀਵਿਧੀਆਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਜਿੱਦਾਂ ਅਸੀਂ ਹਰ ਤੀਜੇ ਚੌਥੇ ਦਿਨ ਕੋਈ ਨਾ ਕੋਈ ਵਿਅਕਤੀ ਜਿਹੜੇ ਇਹਨਾਂ ਗਤੀਵਿਧੀਆਂ 'ਚ ਸ਼ਾਮਲ ਆ ਫੜ ਕੇ ਜੇਲ੍ਹ 'ਚ ਭੇਜਦੇ, ਤਾਂ ਉਹਨਾਂ ਦੇ ਵੀ ਦਿਨ ਦੂਰ ਨਹੀਂ ਜਦੋਂ ਉਹਨਾਂ ਨੂੰ ਫੜ ਕੇ ਅਸੀਂ ਜੇਲ੍ਹ ਦੇ ਵਿੱਚ ਭੇਜ ਦਿਆਂਗੇ। ਦੂਸਰਾ, ਮੈਂ ਇੱਥੇ ਨਾ ਕਈ ਵਿਅਕਤੀ ਅਹ, ਇਹਨਾਂ ਧੰਦਿਆਂ ਦੇ ਵਿੱਚ ਪੈ ਕੇ ਕੁਝ ਜਾਇਦਾਦਾਂ ਬਣਾਉਂਦੇ ਨੇ। ਮੈਂ ਇੱਥੇ ਦੱਸਣਾ ਤੇ ਕਲੀਅਰ ਕਰਨਾ ਚਾਹੁੰਦਾ ਕਿ ਇੱਕ ਅਠਾਹਠ ਐਫ ਦੀ ਕਾਰਵਾਈ ਹੁੰਦੀ ਹੈ, ਉਹਦੇ ਵਿੱਚ ਜਿਹੜੀ ਸਮਗਲਰਾਂ ਦੁਆਰਾ ਬਣਾਈਆਂ ਗਈਆਂ ਅਵੈਧ ਜਿਹੜੀਆਂ ਜਾਇਦਾਦਾਂ, ਸਮੱਗਰੀਆਂ, ਇਹਨਾਂ ਸਾਰਿਆਂ ਨੂੰ ਜ਼ਬਤ ਕੀਤਾ ਜਾਂਦਾ। ਸੋ ਮੈਂ ਇੱਥੇ ਆਮ ਲੋਕਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਬੀਐਸਐਫ ਤੇ ਪੰਜਾਬ ਪੁਲਿਸ ਦਾ ਪੂਰਨ ਸਹਿਯੋਗ ਦਿੱਤਾ, ਸਰਚ ਆਪਰੇਸ਼ਨ 'ਚ ਵੀ ਸਹਿਯੋਗ ਦਿੱਤਾ ਤੇ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਸਹਿਯੋਗ ਦਿੱਤਾ। ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਨੇ ਇਸ ਕੰਮ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਤੇ ਇਨਫੋਰਮੇਸ਼ਨ ਦਿੱਤੀ ਆ, ਉਹਨਾਂ ਨੂੰ ਰਵਾਇਤ ਦੇ ਮੁਤਾਬਕ ਜਿਹੜੇ ਆ ਪੂਰਨ ਤੌਰ ਤੇ ਜਿਹੜਾ ਇਨਾਮ ਜ਼ਰੂਰ ਦਿੱਤਾ ਜਾਵੇ। Thank you.